jalandhar ਦੇ ਵਿੱਚ ਹਰਿਆਣਾ ਦੇ A D G P ਬਾਈ ਪੂਰਨ ਕੁਮਾਰ ਦੀ ਮੌਤ ਮਾਮਲੇ ਨੂੰ ਲੈ ਕੇ ਲਗਾਤਾਰ ਸੜਕਾਂ ਤੇ ਉਤਰ ਕੇ ਕੈਂਡਲ ਮਾਰਚ ਕੱਢ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉੱਥੇ ਇਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰਦਰਸ਼ਨ ਕੈਂਡਲ ਮਾਰਚ ਦੇ ਰੂਪ ਦੇ ਵਿੱਚ ਕੱਢਿਆ ਗਿਆ। ਇਸ ਦੌਰਾਨ ਕੈਬਨਿਟ ਮੰਤਰੀ ਦੇ ਕਈ ਪਾਰਟੀ ਵਰਕਰ ਵੱਡੀ ਗਿਣਤੀ ਦੇ ਵਿੱਚ ਮੌਜੂਦ ਰਹੇ। ਕੈਂਡਲ ਮਾਰਚ ਦੌਰਾਨ ਮੰਤਰੀ ਨੇ ਕਿਹਾ ਕਿ ਪੂਰਨ ਕੁਮਾਰ ਦੀ ਮੌਤ ਸਿਰਫ ਇੱਕ ਅਫਸਰ ਦੀ ਨਹੀਂ, ਸਗੋਂ ਨਿਆਂ ਪ੍ਰਣਾਲੀ ਤੇ ਵੱਡੇ ਸਵਾਲ ਨੇ। ਉਹਨਾਂ ਕਿਹਾ ਕਿ ਜਦੋਂ ਤੱਕ ਪੂਰਨ ਕੁਮਾਰ ਮਾਮਲੇ ਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ, ਆਮ ਆਦਮੀ ਪਾਰਟੀ ਸੜਕਾਂ ਤੇ ਰਹੇਗੀ। ਉਹਨਾਂ ਨੇ ਇਹ ਵੀ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਹਰਿਆਣਾ ਸਰਕਾਰ ਦੇ ਨਾਲ ਸੰਪਰਕ ਕਰਕੇ ਇਸ ਮਾਮਲੇ ਦੇ ਵਿੱਚ ਕਾਨੂੰਨੀ ਤੇ ਪ੍ਰਸ਼ਾਸਨਿਕ ਪੱਧਰ ਤੇ ਕਾਰਵਾਈ ਦੀ ਮੰਗ ਕੀਤੀ ਜਾਵੇਗੀ। ਮੰਤਰੀ ਨੇ ਕਿਹਾ ਕਿ ਜੇਕਰ ਉੱਚ ਅਧਿਕਾਰੀ ਨਾਲ ਜਾਤੀ ਆਧਾਰਿਤ ਪੱਖਪਾਤ ਅਤੇ ਮਨੋਵਿਗਤ ਪੀੜਾ ਹੋ ਸਕਦੀ ਹੈ, ਤਾਂ ਸੋਚੋ ਆਮ ਦਲਿਤ ਵਰਗ ਦੇ ਨਾਗਰਿਕਾਂ ਦੇ ਨਾਲ ਕਿਵੇਂ ਦਾ ਵਿਵਹਾਰ ਹੋਵੇਗਾ। ਆਓ ਸੁਣਦੇ ਹਾਂ।
ਐ ਸਾਈਡ, ਐ ਸਾਈਡ ਨੂੰ ਲਓ ਭਾਈ, ਐ ਸਾਈਡ ਨੂੰ।
ਸਾਥੀਓ, ਤੁਸੀਂ ਸਾਰੇ ਜਾਣਦੇ ਹੋ ਕਿ ਕੁਝ ਦਿਨ ਪਹਿਲੇ ਹਰਿਆਣਾ ਦੇ ਵਿੱਚ ਜੋ ਘਟਨਾ ਵਾਪਰੀ, ਇੱਕ ਬਹੁਤ ਹੀ ਕਾਬਲ ਆਈ ਪੀ ਐਸ ਅਫਸਰ ਪੂਰਨ ਕੁਮਾਰ ਜੀ, ਜਿਨ੍ਹਾਂ ਨੂੰ ਸਰਕਾਰ ਵੱਲੋਂ ਇਤਨਾ ਮਜਬੂਰ ਕੀਤਾ ਗਿਆ, ਉੱਥੋਂ ਦੇ ਅਫੀਸਰ ਸਾਹਿਬਾਨ ਨੂੰ, ਉਹਨਾਂ ਨੇ ਇੱਕ ਦਲਿਤ ਵਿਰੋਧੀ ਲਹਿਰ ਚਲਾਈ, ਇੱਕ ਦਲਿਤ ਅਫਸਰ ਨੂੰ ਸੁਸਾਈਡ ਕਰਨੀ ਪਈ, ਆਤਮ ਹੱਤਿਆ ਕਰਨੀ ਪਈ। ਸਾਥੀਓ, ਅਗਰ ਇੱਕ ਆਈ ਪੀ ਐਸ ਅਫਸਰ ਨੂੰ ਇਤਨਾ ਦੁਖੀ ਕੀਤਾ ਜਾਏ ਕਿ ਉਹਨੂੰ ਸੁਸਾਈਡ ਕਰਨੀ ਪਵੇ, ਤੁਸੀਂ ਹਿਸਾਬ ਲਗਾਓ ਕਿ ਆਮ ਦਲਿਤ ਸਮਾਜ ਦਾ ਦੇਸ਼ ਵਿੱਚ ਕੀ ਹਾਲ ਹੋਏਗਾ। ਅੱਜ ਆਵਾਜ਼ ਚੁੱਕੀ ਹੈ ਕਿ ਜਦ ਤੱਕ ਦਲਿਤ ਸਮਾਜ ਦੇ ਆਈ ਪੀ ਐਸ ਅਫਸਰ ਨੂੰ, ਜਿਨ੍ਹਾਂ ਦੇ ਐਫ ਆਈ ਆਰ ਹੋਈ ਹੈ, ਜਦ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਜਦ ਤੱਕ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ, ਤਦ ਤੱਕ ਆਮ ਆਦਮੀ ਪਾਰਟੀ ਸਾਰੇ ਪੰਜਾਬ ਔਰ ਸਾਰੇ ਦੇਸ਼ ਵਿੱਚ ਜੋ ਹੈ ਮੁਜ਼ਾਹਰਾ ਕਰੇਗੀ ਔਰ ਉਹਨਾਂ ਨੂੰ ਸਜ਼ਾ ਦਵਾ ਕੇ ਰਹੇਗੀ। ਅਸੀਂ ਇਹ ਵੀ ਮੰਗ ਕਰਨੇ ਆ ਕਿ ਸਾਨੂੰ ਹੱਕ ਚਾਹੀਦਾ ਹੈ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ, ਦੇਖੋ ਇਹ ਕਿਤਨਾ ਕਾਬਲ ਅਫਸਰ ਅਗਰ ਆਪਣੀ ਮਿਹਨਤ ਨਾਲ ਬਣਿਆ ਹੈ, ਪਰ ਇਹ ਨਾਨ ਐਸਸੀ ਲੋਕਾਂ ਨੂੰ ਬਰਦਾਸ਼ਤ ਨਹੀਂ ਹੁੰਦਾ। ਖਾਸ ਕਰਕੇ ਜਿੱਥੇ ਜਿੱਥੇ ਬੀਜੇਪੀ ਦਾ ਰਾਜ ਹੈਗਾ, ਉੱਥੇ ਉੱਥੇ ਦਲਿਤਾਂ ਨਾਲ ਜ਼ਿਆਦਾ ਅਤਿਆਚਾਰ ਹੁੰਦਾ ਹੈ। ਅਸੀਂ ਮੰਗ ਕਰ ਰਹੇ ਹਾਂ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਲੋਕਾਂ ਨੇ ਇੱਕ ਕਾਬਲ ਅਫਸਰ ਨੂੰ, ਦੇਖੋ ਹੈਰਾਨੀ ਦੀ ਗੱਲ ਹੈ ਕਿ ਉਹਨਾਂ ਦੀ ਵਾਈਫ ਜੇ ਉਹ ਵੀ ਇੱਕ ਆਈਏਐਸ ਅਫਸਰ ਹੈਗੀ ਹੈ। ਸੋ ਇਸ ਕਰਕੇ ਇਹ ਦੋਨੇ ਮੀਆਂ ਬੀਬੀ, ਇੱਕ ਆਈਪੀਐਸ, ਇੱਕ ਆਈਏਐਸ, ਸੋ ਇਤਨੇ ਅਗਰ ਕਾਬਲ ਪੜ੍ਹੇ ਲਿਖੇ ਅਫਸਰਾਂ ਨੂੰ ਅਗਰ ਆਪਣੀ ਸੁਸਾਈਡ ਕਰਨੀ ਪੈਂਦੀ, ਆਤਮ ਹੱਤਿਆ ਕਰਨੀ ਪੈਂਦੀ ਹੈ, ਤੇ ਫਿਰ ਆਮ ਲੋਕਾਂ ਦਾ ਕੀ ਹਾਲ ਹੋਏਗਾ? ਅਸੀਂ ਐਸੀ ਹਰਿਆਣਾ ਸਰਕਾਰ ਦੀ ਇਹ ਕੀਤੀ ਹੋਈ ਘਟੀਆਂ ਘਟੀਆ ਹਰਕਤ ਨੂੰ ਕੰਡੈਮ ਕਰਨੇ ਆ ਔਰ ਮੰਗ ਕਰਨੇ ਆ ਕਿ ਦੋਸ਼ੀਆਂ ਦੇ ਖਿਲਾਫ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜਿਆ ਜਾਵੇ। ਬਹੁਤ ਬਹੁਤ ਧੰਨਵਾਦ।
ਸੋ ਮੈਂ ਪੁੱਛਣਾ ਚਾਹੁੰਦਾ ਕਿ ਇਹ ਇਹ ਦੇ ਦੁਨੀਆ ਦੇ ਅੰਦਰ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ ਇਹ ਤੁਸੀਂ ਧਰਮਗੁਰੂ ਬਣਨਾ ਚਾਹੁੰਦੇ ਹੋ ਪੂਰੀ ਦੁਨੀਆ 'ਚ? ਇਹੋ ਜਿਹੀ ਵਿਵਸਥਾ ਬਣਾ ਰਹੇ ਹੋ ਦੇਸ਼ ਦੇ ਅੰਦਰ ਕਿ ਕਿਸੇ ਨੂੰ ਜੀਣ ਦਾ ਅਧਿਕਾਰ ਨਹੀਂ, ਕਿਸੇ ਨੂੰ ਨੌਕਰੀ ਕਰਨ ਦਾ ਅਧਿਕਾਰ ਨਹੀਂ। ਇਹ ਬੀਜੇਪੀ ਦੀ ਨੀਤੀ ਹੈ ਕਿ ਗਰੀਬਾਂ ਨੂੰ, ਦਲਿਤਾਂ ਨੂੰ ਨੌਕਰੀਆਂ ਤੋਂ ਪਿੱਛੇ ਕਰੋ, ਮਜਬੂਰ ਕਰੋ। ਜੇ ਉਹ ਨੌਕਰੀਆਂ ਲੈ ਵੀ ਜਾਣ, ਉਹਨਾਂ ਨੂੰ ਮਜਬੂਰ ਕਰੋ ਕਿ ਉਹ ਖੁਦਕੁਸ਼ੀਆਂ ਕਰਨ, ਉਹ ਮਰਨ, ਉਹ ਨੌਕਰੀਆਂ ਛੱਡ ਕੇ ਚਲੇ ਜਾਣ। ਔਰ ਮੈਂ ਪੁੱਛਣਾ ਚਾਹੁੰਦਾ ਬੀਜੇਪੀ ਦੀ ਲੀਡਰਸ਼ਿਪ ਨੂੰ, ਖਾਸ ਕਰਕੇ ਜਿਹੜੀ ਦਲਿਤ ਲੀਡਰਸ਼ਿਪ ਆ, ਚਾਹੇ ਉਹ ਪੰਜਾਬ ਦੀ ਆ, ਚਾਹੇ ਉਹ jalandhar ਦੀ ਆ, ਤੁਸੀਂ ਚੁੱਪ ਕਿਉਂ ਆ? ਤੁਸੀਂ ਆਪਣੇ ਹੁਣ ਮੂੰਹ ਸੀ ਕਿਉਂ ਲਏ ਆ? ਬੋਲੋ, ਕੀ ਤੁਹਾਨੂੰ ਲੱਗਦਾ ਪੂਰਨ ਕੁਮਾਰ ਨਾਲ ਬੇਇਨਸਾਫੀ ਨਹੀਂ ਹੋਈ? ਜੇ ਬੇਇਨਸਾਫੀ ਹੋਈ ਆ ਤੇ ਦਲਿਤ ਲੀਡਰੋ ਬੋਲੋ, ਆਪਣੀ ਅੰਤਰ ਆਤਮਾ ਨੂੰ ਜਗਾਓ। ਇਸ ਦੇਸ਼ ਦੇ ਸੰਵਿਧਾਨ ਨੇ ਤੁਹਾਨੂੰ ਹੱਕ ਦਿੱਤੇ ਆ ਨੇਤਾ ਬਣਨ ਦੇ, ਤੇ ਤੁਸੀਂ ਉਹ ਫਰਜ਼ ਨਿਭਾਓ। ਅੱਜ ਬੀਜੇਪੀ ਦੇ ਮੋਹਰੇ ਗੋਡੇ ਨਾ ਟੇਕੋ, ਅੱਜ ਆਪਣੀ ਜ਼ੁਬਾਨ ਨਾ ਬੰਦ ਕਰੋ, ਤੇ ਇਸ ਕਰਕੇ ਬੋਲੋ, ਪੂਰਨ ਕੁਮਾਰ ਜੀ ਦੇ ਹੱਕ ਵਿੱਚ ਆਓ। ਔਰ ਇਹ ਪਹਿਲੀ ਘਟਨਾ ਨਹੀਂ ਹੈ ਔਰ ਇਹ ਨਾ ਹੀ ਲਾਸਟ ਘਟਨਾ ਹੈ। ਅਗਰ ਤੁਸੀਂ ਚੁੱਪੀ ਧਾਰੋਗੇ, ਅਗਰ ਤੁਸੀਂ ਗੋਡੇ ਟੇਕੋਗੇ, ਅਨੇਕਾਂ ਘਟਨਾਵਾਂ ਹੋਣਗੀਆਂ। ਮੈਂ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਝੰਡਾ ਚੱਕ ਕੇ ਇਹ ਆਵਾਜ਼ ਬੁਲੰਦ ਕੀਤੀ ਹੈ। ਸੋ ਆਮ ਆਦਮੀ ਪਾਰਟੀ ਓਨੀ ਦੇਰ ਤੱਕ ਇਹ ਸੰਘਰਸ਼, ਇਹ ਅੰਦੋਲਨ ਜਾਰੀ ਰੱਖੇਗੀ ਜਿੰਨੀ ਦੇਰ ਉਹ ਦੋਸ਼ੀਆਂ ਨੂੰ ਜੇਲ੍ਹ ਵਿੱਚ ਬੰਦ ਨਹੀਂ ਕੀਤਾ ਜਾਂਦਾ।
ਉੱਥੇ ਹੁਣ ਇਸ ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਐਵੇਂ ਤਾਂ ਫਿਰ ਅ, ਅੱਗੇ ਜਿਹੜੇ ਕਿ ਮਾਮਲੇ ਹੋਰ ਵੀ ਆ ਸਕਦੇ ਨੇ, ਜੇਕਰ ਇੱਕ ਉੱਚ ਅਫਸਰ ਦੇ ਨਾਲ ਅਜਿਹਾ ਵਤੀਰਾ ਕੀਤਾ ਜਾ ਸਕਦਾ ਹੈ।
ਅੱਜ ਸਾਡੀ ਪੂਰੀ ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ ਅੱਜ ਕਾਰਪੋਰੇਸ਼ਨ ਚੌਂਕ ਤੋਂ ਲੈ ਕੇ ਲਵ ਕੁਸ਼ ਚੌਂਕ ਤੱਕ ਕੈਂਡਲ ਮਾਰਚ ਕੀਤਾ। ਜੋ ਬੀਜੇਪੀ ਦੀ ਦਲਿਤ ਵਿਰੋਧੀ ਨੀਤੀ, ਜੋ ਆਈਪੀਐਸ ਇੱਕ ਆਈਪੀਐਸ ਵੱਲੋਂ ਇੱਕ ਖੁਦਕੁਸ਼ੀ ਕੀਤੀ ਗਈ ਪੂਰਨ ਕੁਮਾਰ ਜੀ, ਇਹਨਾਂ ਨੂੰ ਉਹਨਾਂ ਨੇ ਇੰਨਾ ਕੁ ਪ੍ਰੈਸ਼ਰਾਈਜ਼ ਕੀਤਾ ਬੀਜੇਪੀ ਨੇ ਕਿ ਉਹਨੂੰ ਆਤਮ ਹੱਤਿਆ ਕਰਨੀ ਪਈ। ਕਿਸ ਤਰ੍ਹਾਂ ਅਫਸਰ ਬਣਨਾ ਇੰਨਾ ਬਹੁਤ ਮੁਸ਼ਕਲ ਹੁੰਦਾ ਵੀ ਬੰਦਾ ਪੜ੍ਹ ਲਿਖ ਕੇ ਇੰਨੇ ਮੁਕਾਮ ਤੱਕ ਪਹੁੰਚਦਾ ਤੇ ਉਹਨੂੰ ਬਾਅਦ ਵਿੱਚ ਆਤਮ ਹੱਤਿਆ ਕਰਨੀ ਪੈਂਦੀ ਆ। ਉਹਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਸੋ ਸਾਨੂੰ ਆਮ ਆਦਮੀ ਪਾਰਟੀ ਵੱਲੋਂ, ਸਾਡੇ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ ਸਾਹਿਬ ਔਰ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਪੂਰੇ ਪੰਜਾਬ ਵਿੱਚ ਰੋਸ ਔਰ ਕੈਂਡਲ ਮਾਰਚ ਔਰ ਧਰਨੇ ਦਿੱਤੇ ਗਏ ਤਾਂ ਕਿ ਉਹ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਜਿਨ੍ਹਾਂ ਨੇ ਉਹਨਾਂ ਨੂੰ ਇਹ ਕਦਮ ਚੱਕਣ ਲਈ ਆਈਪੀਐਸ ਨੂੰ ਮਜਬੂਰ ਕੀਤਾ। ਦਲਿਤ ਵਿਰੋਧੀਆਂ ਨੀਤੀਆਂ ਨੂੰ ਅਸੀਂ ਬੀਜੇਪੀ ਵਾਲਿਆਂ ਨੂੰ ਚੱਲਣ ਨਹੀਂ ਦੇਵਾਂਗੇ। ਸੋ ਇਹੀ ਅਸੀਂ ਤੁਹਾਨੂੰ ਇਹ ਅੱਜ ਇਹੀ ਕੈਂਡਲ ਮਾਰਚ ਕੀਤਾ ਆ ਕਿ ਜਿਹੜਾ ਇਹ ਦਲਿਤ ਵਿਰੋਧੀ ਨੀਤੀਆਂ ਬੀਜੇਪੀ ਕਰ ਰਹੀ ਆ, ਉਹ ਅਸੀਂ ਚੱਲਣ ਨਹੀਂ ਦੇਵਾਂਗੇ। ਅਸੀਂ ਇੱਦਾਂ ਹੀ ਧਰਨੇ ਲਾਉਂਦੇ ਰਵਾਂਗੇ ਜਿੰਨੇ ਚਿਰ ਜਿਹੜੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ, ਔਰ ਅਸੀਂ ਇੱਦਾਂ ਹੀ ਧਰਨੇ ਦਿੰਦੇ ਰਵਾਂਗੇ। ਸਾਡੀ ਪੂਰੀ ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ ਸਾਡੇ ਨਾਲ ਸੀ ਅੱਜ, ਜਿਹੜੀ ਕਿ ਅਸੀਂ ਆਪਣੇ ਕਾਰਪੋਰੇਸ਼ਨ ਚੌਂਕ ਤੋਂ ਲੈ ਕੇ ਲਵ ਕੁਸ਼ ਚੌਂਕ ਤੱਕ ਅੱਜ ਕੈਂਡਲ ਮਾਰਚ ਕੀਤਾ। ਅਸੀਂ ਇਹ ਬੀਜੇਪੀ ਦੀ ਨੀਤੀਆਂ ਦੇ ਵਿਰੁੱਧ ਕੀਤਾ ਜੀ, ਦਲਿਤ ਵਿਰੋਧੀ ਨੀਤੀਆਂ ਦੇ।
ਖੈਰ, ਦੱਸਦੀ ਹੈ ਕਿ jalandhar ਦੇ ਵਿੱਚ ਕੈਂਡਲ ਮਾਰਚ ਕੱਢ ਕੇ ਹੁਣ ਆਮ ਆਦਮੀ ਪਾਰਟੀ ਦੇ ਮੰਤਰੀ, ਆਗੂ ਤੇ ਵਰਕਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਕਿ ਜੋ ਇਸ ਏਡੀਜੀਪੀ ਦੇ ਨਾਲ ਹੋਇਆ ਉਹ ਕਿਸੇ ਹੋਰ ਦੇ ਨਾਲ ਨਾ ਹੋ ਸਕੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।